ਆਨਲਾਈਨ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਇੱਕ ਸ਼- ਕੋਸ਼ਿਸ਼ ਸ਼ੁਰੂ ਕੀਤੀ ਹੈ ਕਿ ਮਾਨਸਿਕ ਹਾਲਾਤਾਂ ਨੂੰ ਲੈ ਕੇ ਕੁਝ ਤੁਰਦੀਆਂ ਫਿਰਦੀਆਂ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆਉਂਦੀਆਂ, ਉਹਨਾਂ ਨੂੰ ਉਹਨਾਂ ਦੀਆਂ ਜੜ੍ਹਾਂ ਦੇਖੀਆਂ ਜਾਣ ਕਿ ਕਿੱਥੇ ਪੇਚ ਫਸਿਆ ਵਾ, ਤੇ ਉਹ ਪੇਚ ਨੂੰ ਥੋੜ੍ਹਾ ਢਿੱਲਾ ਕਰਕੇ ਜ਼ਿੰਦਗੀ ਨੂੰ ਸੌਖਾ ਤੇ ਸਰਲ ਕੀਤਾ ਜਾਵੇ, ਸਹਿਜ ਕੀਤਾ ਜਾਵੇ। ਅਨੂਪਿੰਦਰ ਕੌਰ ਕਲੀਨਿਕ ਸਾਈਕੋਲੋਜਿਸਟ ਨੇ, ਉਹ ਸਾਡੇ ਨਾਲ ਅ, ਫਿਰ ਤੋਂ ਜੁੜੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਇਹਨਾਂ ਨਾਲ ਵਿਸ਼ਾ ਆਪਾਂ ਵਿਚਾਰ ਕਰਨੇ ਹੈ, ਡਿਸਕਸ ਕਰਨਾ ਹੈਗਾ, ਉਹ ਹੈਗਾ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਜਿਹੜੇ ਰਿਸ਼ਤੇ ਆ, ਖਾਸ ਕਰ ਆਪਾਂ ਮੀਆਂ ਬੀਬੀ ਦੇ ਰਿਸ਼ਤੇ ਲਾ ਲਈਏ, ਹਸਬੈਂਡ ਵਾਈਫ ਵਾਲਾ ਰਿਸ਼ਤਾ ਹੈ, ਵਿਆਹ ਵਾਲੇ ਨੂੰ ਵੈਸੇ ਵੀ ਮਜ਼ਾਕੀਆ ਲਿਆ ਜਾਂਦਾ ਰਿਸ਼ਤੇ ਨੂੰ, ਹੋਰ ਵੀ ਕਈ boyfriend, girlfriend, live in relationship, ਹੋਰ ਬਹੁਤ ਸਾਰੇ ਰਿਸ਼ਤਿਆਂ ਦੇ ਨਾਂ ਹੈ, ਪਰ ਰਿਸ਼ਤਿਆਂ 'ਚ ਸਕੂਨ ਹੈ ਜਿਹੜਾ, ਉਹ ਉਹਦੀ ਜਿਹੜੀ ਪਰੇਸ਼ਾਨੀ ਹੈ ਇਸ ਐਨਵਾਇਰਮੈਂਟ ਦੇ ਵਿੱਚ ਪਤਾ ਨਹੀਂ ਕਿਉਂ ਵੱਧ ਘਟ ਰਹੀ ਹੈ। ਇਹ ਸਾਰੀਆਂ ਚੀਜ਼ਾਂ ਤੇ ਅ, ਵਿਚਾਰ ਕਰਨ ਲਈ ਸਾਡੇ ਨਾਲ ਜੁੜੇ ਆ। ਤੇ ਮੈਂ ਪਹਿਲੇ ਹੀ ਸਵਾਲ ਤੋਂ ਤੁਹਾਡੇ ਨਾਲ ਸ਼ੁਰੂਆਤ ਕਰਦਾ ਹਾਂ ਕਿ ਕਿਹੜੀਆਂ ਚੀਜ਼ਾਂ ਦੀ ਟੁੱਟ ਭੱਜ ਜ਼ਿਆਦਾ ਦੇਖਦੇ ਹੋ, ਕਿਹੜੇ ਰਿਸ਼ਤੇ ਜ਼ਿਆਦਾ ਤੁਹਾਡੇ ਕੋਲੇ ਟੁੱਟ ਟੁੱਟ ਕੇ ਆਉਂਦੇ ਆ ਜਾਂ ਤੁਸੀਂ ਦੇਖ ਰਹੇ ਹੋ?
ਜ਼ਿਆਦਾਤਰ ਅ, ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਹੈ, ਵਿਆਹ ਦੇ ਵਿੱਚ ਤਕਰਾਰ ਜ਼ਿਆਦਾ ਦੇਖੀ ਜਾ ਰਹੀ ਹੈ। ਅਸੀਂ ਦੇਖ ਰਹੇ ਹਾਂ ਕਿ ਤਲਾਕ ਦੇ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਨੇਗੇ। ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਝਗੜੇ ਹੋਣਾ, ਆਪਸ ਦੇ ਵਿੱਚ ਤਾਲਮੇਲ ਨਾ ਬਿਠਾ ਪਾਉਣਾ, ਇਹ ਸਭ ਚੀਜ਼ਾਂ ਕਾਫੀ ਕਾਮਨਲੀ ਅੱਜਕੱਲ੍ਹ ਦੇਖਣ ਨੂੰ ਮਿਲਦੀਆਂ ਨੇ।
ਹੂੰ ਹੂੰ ਖਾਸ ਪੁਆਇੰਟ ਇਹਦੇ ਵਿੱਚ ਆਪਾਂ ਜੇ ਪੁਆਇੰਟ ਦੇਖੀਏ, ਤੁਸੀਂ ਜਦੋਂ ਆਹ ਆਪਣੇ ਹਸਪੀਟਲ ਦੇ ਵਿੱਚ, ਕਲੀਨਿਕ ਦੇ ਵਿੱਚ ਤੁਸੀਂ ਮਰੀਜ਼ ਅਟੈਂਡ ਕਰਦੇ ਹੋ, ਤਾਂ ਖਾਸ ਪੁਆਇੰਟ ਨਿਕਲ ਕੇ ਬਾਹਰ ਆਉਂਦੇ ਆ ਵੀ ਆਹ ਮਸਲਿਆਂ ਕਰਕੇ ਹਰ ਮਸਲਾ ਗੁੰਝਲਦਾਰ ਹੁੰਦਾ ਜਾਂਦਾ ਹੈ।
ਜੀ। ਹੂੰ।
ਕਿਹੜੇ ਖਾਸ ਪੁਆਇੰਟ ਹੈ?
ਕੁਛ ਬੜੇ ਕਾਮਨ ਕਾਰਨ ਅਸੀਂ ਦੇਖਦੇ ਹਾਂ ਰਿਸ਼ਤਿਆਂ ਦੇ ਵਿੱਚ ਤਕਰਾਰ ਦੇ, ਜਿਨ੍ਹਾਂ ਦੇ ਵਿੱਚ ਅ, ਬਹੁਤ ਕਾਮਨ ਆ ਜਾਂਦਾ ਹੈਗਾ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਾ ਮੇਲ ਤੇ ਫੀਮੇਲ ਜੈਂਡਰ ਰੋਲਸ ਨੇ ਜਿਹੜੇ, ਉਹ ਬਹੁਤ ਹੀ ਜ਼ਿਆਦਾ ਡਿਫਿਊਜ਼ਡ ਹੋ ਗਏ ਨੇ, ਉਹ ਕਲੀਅਰ ਨਹੀਂ ਹੈ। ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਔਰਤਾਂ ਨੇ ਇਹ ਕੰਮ ਕਰਨਾ ਹੈ, ਮਰਦਾਂ ਨੇ ਇਹ ਕੰਮ ਕਰਨਾ ਹੈ।
ਅੱਛਾ।
ਅਗਰ ਹਸਬੈਂਡ ਵਾਈਫ ਵੀ ਨੇ ਤਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਬੜੀਆਂ ਅ, ਡਿਫਾਈਨਡ ਹੁੰਦੀਆਂ ਸੀਗੀਆਂ। ਬਟ ਸਪਸ਼ਟ ਅੱਜ ਕੱਲ੍ਹ
ਹੁੰਦੀਆਂ ਸੀ ਵੀ ਆਹ ਇਹਦੀਆਂ ਤੇ ਆਹ ਇਹਦੀਆਂ।
ਜੀ, ਅੱਜ ਕੱਲ੍ਹ ਸਮੇਂ ਦੇ ਵਿੱਚ ਬਦਲਾਅ ਬਹੁਤ ਜ਼ਿਆਦਾ ਆ ਰਿਹਾ ਹੈ। ਔਰਤਾਂ ਨੇ ਘਰਾਂ ਤੋਂ ਬਾਹਰ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਇੰਡੀਪੈਂਡੈਂਟ ਹੋ ਗਈਆਂ ਨੇ। ਪਰ ਉਸ ਕਾਰਨ ਘਰ ਦੇ ਬਾਹਰ ਦਾ ਕੰਮ ਵੀ ਕਰਨਾ, ਘਰ ਦੇ ਅੰਦਰ ਦਾ ਵੀ ਕੰਮ ਕਰਨਾ, ਉਹਦੇ ਕਰਕੇ ਥੋੜ੍ਹੀ ਜਿਹੀ ਕਨਫਲਿਕਟਿੰਗ ਸਟੇਟ ਆ ਜਾਂਦੀ ਹੈਗੀ। ਆਪਸ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਆ, ਇਹ ਮੇਰਾ ਕੰਮ ਨਹੀਂ ਹੈ, ਇਹ ਤੁਹਾਡਾ ਕੰਮ ਹੈ, ਹੈ ਨਾ? ਸੋ ਅਸੀਂ ਆਪਸ 'ਚ ਬੈਠ ਕੇ ਕਦੇ ਉਸ ਬਾਰੇ ਸਹਿਜਤਾ ਦੇ ਨਾਲ ਗੱਲ ਨਹੀਂ ਕਰਦੇ।
ਹਾਂ ਬਿਲਕੁਲ।
ਨਾ, ਸੋ ਉਹ ਬਹੁਤ ਵੱਡਾ ਕਾਰਨ ਆ ਜਾਂਦਾ ਹੈਗਾ ਰੋਲਸ ਨੂੰ ਡਿਫਾਈਨ ਨਾ ਕਰ ਪਾਉਣਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਵੰਡ ਕੇ ਨਾ ਕਰ ਪਾਉਣਾ।
ਹੂੰ ਹੂੰ ਜੀ।
ਬਹੁਤ ਵੱਡਾ ਕਾਰਨ ਹੈ ਇਹ।
ਹੂੰ ਹੂੰ ਅੱਛਾ, ਜਦੋਂ ਰਿਸ਼ਤਿਆਂ ਦੀ ਟੁੱਟ ਭੱਜ ਤੋਂ ਇਲਾਵਾ ਜਿਹੜੀ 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 ਕੁਛ ਚੀਜ਼ਾਂ ਹੈਗੀਆਂ ਅ, ਜਿਹੜੀ ਰਿਸ਼ਤਿਆਂ ਦੇ ਵਿੱਚ ਕੜਵਾਹਟ ਪੈਦਾ ਕਰਦੀਆਂ, ਚਲੋ ਇੱਕ ਤਾਂ ਪੇਸ਼ੈਂਟ ਤੁਹਾਡੇ ਕੋਲੇ ਆਉਂਦੇ ਆ, ਅ, ਜਿਹੜੀ ਡਿਸਟਰਬੈਂਸ ਚੱਲਦੀਆਂ, ਜਿਹੜੀਆਂ ਮਰੀਜ਼ ਦੇ ਰੂਪ 'ਚ ਬਾਹਰ ਨਹੀਂ ਵੀ ਆਉਂਦੀਆਂ, ਫਿਰ ਵੀ ਜਿਹੜੀਆਂ ਡਿਸਟਰਬੈਂਸ ਦੀਆਂ ਜੜ੍ਹਾਂ ਕਿੱਥੇ ਜੀ ਹੈਗੀਆਂ, ਕਿਹੜੇ ਪੁਆਇੰਟ ਨੇ ਉਹ?
ਹੂੰ, ਹੂੰ। ਹੂੰ। ਅ, ਕੁਛ ਹੱਦ ਤੱਕ ਛੋਟੇ ਪਰਿਵਾਰ ਹੋਣਾ, ਘਰ ਦੇ ਵਿੱਚ ਹਸਬੈਂਡ ਵਾਈਫ ਇਕੱਲੇ ਰਹਿ ਰਹੇ ਨੇ, ਹੈ ਨਾ?
ਜੀ।
ਪਹਿਲਾਂ ਵੱਡੇ ਪਰਿਵਾਰ ਹੁੰਦੇ ਸੀ, ਆਪਸ 'ਚ ਜੋ ਵੀ ਮਨ-ਮੁਟਾਵ ਹੋਇਆ ਉਹ ਕਿਸੇ ਨਾ ਕਿਸੇ ਨਾਲ ਗੱਲ ਕਰਕੇ, ਕਿਸੇ ਨੇ ਵਿੱਚ ਪੈ ਕੇ, ਜਿਵੇਂ ਅਸੀਂ ਕਹਿੰਦੇ ਹਾਂ ਕਿ ਵਿਚਕਾਰ ਇੱਕ ਵਿਚੋਲਾ ਪੈ ਕੇ ਦੋ ਧਿਰਾਂ ਨੂੰ ਮਿਲਾ ਦਿੰਦਾ ਹੈ। ਉਹਨਾਂ ਦੇ ਆਪਸ ਦੇ ਵਿੱਚ ਜੋ ਵੀ ਮਤਭੇਦ, ਡਿਫਰੈਂਸਸ ਹੁੰਦੇ ਆ, ਉਹਨਾਂ ਨੂੰ ਖ਼ਤਮ ਕਰ ਦਿੰਦੇ ਆ ਗੱਲਬਾਤ ਕਰਕੇ।
ਹਾਂਜੀ।
ਉਹ ਚੀਜ਼ਾਂ ਖ਼ਤਮ ਹੋ ਗਈਆਂ ਨੇ।
ਹਾਂਜੀ।
ਹੁਣ ਘਰ ਦੇ ਵਿੱਚ ਦੋ ਮੈਂਬਰਸ ਨੇ, ਹਸਬੈਂਡ ਵਾਈਫ ਹੋਣਗੇ, ਕਿਸੇ ਗੱਲ ਤੇ ਲੜਾਈ ਹੋਈ, ਇੱਕ ਸਟੈਪ ਲੈਣ ਤੋਂ, ਇਨੀਸ਼ੀਏਟਿਵ ਲੈਣ ਤੋਂ ਅਸੀਂ ਪਿੱਛੇ ਹੋ ਜਾਂਦੇ ਹਾਂ ਕਿ ਮੈਂ ਕਿਉਂ ਕਰਾਂ, ਤੂੰ ਕਿਉਂ ਨਹੀਂ ਕਰ ਰਿਹਾ?
ਜੀ।
ਹੈ ਨਾ?
ਜੀ।
ਸੋ ਉਹ ਵੀ ਇੱਕ ਕਾਰਨ ਬਣ ਜਾਂਦਾ ਹੈਗਾ। ਉਹ ਅ, ਅਸੀਂ ਰਿਜ਼ੋਲਵ ਨਹੀਂ ਕਰ ਪਾਉਂਦੇ ਗੱਲ ਨੂੰ, ਕਿਉਂਕਿ ਅਸੀਂ ਸੋਚ ਲੈਂਦੇ ਹਾਂ ਕਿ ਸ਼ਾਇਦ ਦੂਜੇ ਬੰਦੇ ਨੂੰ ਕਰਨਾ ਚਾਹੀਦਾ, ਮੇਰੀ ਤਾਂ ਕੋਈ ਗਲਤੀ ਨਹੀਂ ਸੀ।
ਹੂੰ ਹੂੰ।
ਹੈ ਨਾ? ਤੇ ਅਸੀਂ ਕਿਸੇ ਨਾਲ ਡਿਸਕਸ ਕਰਨ ਤੋਂ ਵੀ ਝਿਜਕਦੇ ਹਾਂ, ਅਸੀਂ ਕਿਸੇ ਨਾਲ ਇੱਕ ਸਮੱਸਿਆ ਨੂੰ ਸ਼ੇਅਰ ਕਰਨ ਤੋਂ ਵੀ ਝਿਜਕਦੇ ਹਾਂ ਕਿ ਪਤਾ ਨਹੀਂ ਲੋਕ ਕੀ ਕਹਿਣਗੇ, ਪਤਾ ਨਹੀਂ ਸਾਡੇ ਘਰ ਦੇ ਹੀ ਕੀ ਕਹਿਣਗੇ।
ਜੀ।
ਹੈ ਨਾ?
ਜੀ।
ਜਾਂ ਸਾਨੂੰ ਜ਼ਿਆਦਾ ਪਤਾ ਹੈ, ਸਾਡਾ ਰਿਸ਼ਤਾ ਹੈ ਤਾਂ ਸਾਨੂੰ ਜ਼ਿਆਦਾ ਪਤਾ ਹੈ।
ਲੋਕ ਕੀ ਕਹਿਣਗੇ, ਇਹ ਵੀ ਇੱਕ ਮਸਲਾ ਹੈ।
ਜੀ, ਲੋਕ ਬਿਲਕੁਲ, ਬਿਲਕੁਲ, ਹੈ ਨਾ?
<chuckles>
ਅਸੀਂ ਜ਼ਿੰਮੇਦਾਰੀਆਂ ਨਹੀਂ ਸ਼ੁਰੂ ਤੋਂ ਸਾਨੂੰ ਸਿਖਾਈਆਂ ਜਾਂਦੀਆਂ, ਅਸੀਂ ਬਹੁਤ ਲਾਡਲੇ ਵੀ ਰੱਖੇ ਜਾਂਦੇ ਹਾਂ।
ਹੂੰ ਹੂੰ।
ਇੱਕ ਇੱਕ ਦੋ ਦੋ ਬੱਚੇ ਹੁੰਦੇ ਆ, ਬਹੁਤ ਲਾਡਲੇ ਹੁੰਦੇ ਆ।
ਜੀ।
ਪੇਰੈਂਟਸ ਨੂੰ ਲੱਗਦਾ ਹੈਗਾ ਕਿ ਜ਼ਿੰਮੇਦਾਰੀਆਂ ਚਲੋ ਸਿੱਖ ਜਾਣਗੇ ਜਦੋਂ ਵੱਡੇ ਹੋਣਗੇ, ਬਟ ਜ਼ਿੰਮੇਦਾਰੀਆਂ ਦੇਣ ਦੇ ਨਾਲ ਆਉਂਦੀਆਂ ਨੇ, ਕਹਿਣ ਦੇ ਨਾਲ ਨਹੀਂ। ਹੈ ਨਾ? ਜਦੋਂ ਥੋੜ੍ਹੀਆਂ-ਥੋੜ੍ਹੀਆਂ ਗੱਲਾਂ ਹੂੰ।
ਕਈ ਤਾਂ ਇਹ ਵੀ ਸੋਚਿਆ ਜਾਂਦਾ ਵੀ ਇਹ ਵੀ ਸੋਚਿਆ ਜਾਂਦਾ ਵੀ ਵਿਆਹ ਤੋਂ ਬਾਅਦ ਆਪੇ ਸਮਝ ਜਾਣਗੇ, ਪਹਿਲਾਂ ਟ੍ਰੇਨਡ ਕਰਨ ਦੀ ਬਜਾਏ।
ਆਪੇ ਬਿਲਕੁਲ, ਬਿਲਕੁਲ, ਹੈ ਨਾ? ਕਈ ਵਾਰੀ ਪੇਸ਼ੈਂਟਸ ਪੇਸ਼ੈਂਟਸ ਨਹੀਂ ਕਹਿਣਾ ਚਾਹੀਦਾ, ਲੋਕ ਆ ਕੇ ਸਾਨੂੰ ਇਹੀ ਕਹਿੰਦੇ ਨੇ ਕਿ ਮੈਂ ਜ਼ਿੰਮੇਦਾਰੀ ਲੈਣੀ ਚਾਹੁੰਦਾ ਪਰ ਮੈਨੂੰ ਪਤਾ ਨਹੀਂ ਕੀ ਕਰਨਾ ਹੈ। ਹੈ ਨਾ?
ਹੂੰ।
ਸੋ ਕਰਨਾ ਹੈ ਸਭ ਨੂੰ ਪਤਾ ਹੈ, ਪਰ ਕਿਵੇਂ ਕਰਨਾ ਹੈ ਉਹ ਸਮਝਾਉਣਾ ਜ਼ਿਆਦਾ ਜ਼ਰੂਰੀ ਹੈ, ਉਹਦੇ ਤੇ ਗੱਲ ਕਰਨੀ ਜ਼ਿਆਦਾ ਜ਼ਰੂਰੀ ਹੈ। ਤੇ ਉਹ ਇੱਕ ਪਰਿਵਾਰ 'ਚ ਬੈਠ ਕੇ ਜ਼ਿਆਦਾ ਵਧੀਆ ਤਰੀਕੇ ਨਾਲ ਹੁੰਦਾ ਹੈ।
ਜੀ। ਅੱਛਾ, ਕੁਛ ਹੋਰ ਪੁਆਇੰਟ ਜਿਹੜੇ ਅ, ਤੁਹਾਨੂੰ ਲੱਗਦਾ ਹੈ ਕਿ ਇਸ ਰਿਸ਼ਤਿਆਂ ਦੀ ਤੋੜ ਭੰਨ ਦਾ ਕਾਰਨ ਬਣਦੇ ਹੈਗੇ?
ਹੂੰ। ਸਾਡੀਆਂ ਕਈ ਵਾਰੀ ਐਕਸਪੈਕਟੇਸ਼ਨਸ, ਇੱਕ ਦੂਸਰੇ ਤੋਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ। ਜੇ ਮੇਰੇ ਘਰਦਿਆਂ ਨੇ ਮੇਰੇ ਲਈ ਕੁਝ ਕੀਤਾ ਤਾਂ ਸ਼ਾਇਦ ਮੇਰਾ ਹਸਬੈਂਡ ਜਾਂ ਮੇਰੀ ਵਾਈਫ ਵੀ ਓਨਾ ਹੀ ਕਰੇਗਾ, ਹੈ ਨਾ?
ਹੂੰ ਹੂੰ। ਹੂੰ ਹੂੰ।
ਕਈ ਵਾਰੀ ਅਸੀਂ ਅਜ਼ਿਊਮ ਜ਼ਿਆਦਾ ਕਰਦੇ ਹਾਂ, ਮੰਨ ਲੈਂਦੇ ਹਾਂ, ਬਜਾਏ ਕਿ ਅਸੀਂ ਸਾਹਮਣੇ ਵਾਲੇ ਨਾਲ ਬੈਠ ਕੇ ਖੁੱਲ੍ਹ ਕੇ ਗੱਲ ਕਰ ਲਈਏ ਕਿ ਤੁਹਾਡੀ ਗੱਲ ਦਾ ਕੀ ਮਤਲਬ ਸੀ।
ਕਿਆ ਬਾਤ ਹੈ! ਇਹ ਇਹ ਪੁਆਇੰਟ ਬਹੁਤ ਅੱਛਾ ਹੈ ਮੈਨੂੰ ਲੱਗਦਾ ਕਿ ਅਸੀਂ ਆਪਦੇ ਮਨੋਂ ਹੀ ਅ, ਜਿਹੜਾ ਜਿਹੜਾ
ਜੀ।
ਹੂੰ।
ਘਾੜਤ ਘੜ ਲੈਂਦੇ ਹਾਂ ਵੀ ਇਹਦੇ ਕਹਿਣ ਦਾ ਮਤਲਬ ਸ਼ਾਇਦ ਇਹ ਹੋਊਗਾ।
ਜੀ।
ਜੀ।
ਸ਼ਾਇਦ ਇਹ ਹੋਊਗਾ, ਬਜਾਏ ਕਿ ਅਸੀਂ ਉਸ ਇਨਸਾਨ ਨੂੰ ਪੁੱਛ ਲਈਏ, ਆਪਾਂ ਕਹਿੰਦੇ ਹਾਂ ਮੈਨੂੰ ਲੱਗਿਆ, ਹੈ ਨਾ? ਸੋ ਬੈਟਰ ਹੁੰਦਾ ਮੈਨੂੰ ਲੱਗਿਆ ਦੀ ਬਜਾਏ ਅਸੀਂ ਇਹ ਕਹੀਏ ਕਿ ਠੀਕ ਹੈ, ਮੈਨੂੰ ਉਸ ਟਾਈਮ ਲੱਗਿਆ ਸੀ, ਪਰ ਤੁਹਾਡਾ ਮਤਲਬ ਕੀ ਸੀਗਾ?
ਹਾਂ, ਮੈਨੂੰ ਲੱਗਿਆ ਬਿਲਕੁਲ।
ਤੁਸੀਂ ਮੈਨੂੰ ਕਿਸ ਤਰੀਕੇ ਨਾਲ ਗੱਲ ਕਹਿਣੀ ਚਾਹੁੰਦੇ ਸੀ?
ਹੂੰ।
ਹੈ ਨਾ? ਸੋ ਅਸੀਂ ਈਗੋ ਕਹਿ ਸਕਦੇ ਹਾਂ, ਬਹੁਤ ਅਸੀਂ ਜਨਰਲਾਈਜ਼ਡ ਜਿਹੀਆਂ ਚੀਜ਼ਾਂ ਕਰ ਦਿੰਦੇ ਹਾਂ ਕਿ ਨਹੀਂ, ਇਹਦੀ ਤਾਂ ਈਗੋ ਬਹੁਤ ਜ਼ਿਆਦਾ ਹੈ, ਪਰ ਕਦੇ-ਕਦੇ ਨਾ ਕਮਿਊਨੀਕੇਸ਼ਨ ਦੇ ਕੁਝ ਤਰੀਕੇ ਹੁੰਦੇ ਨੇ, ਜਿਹੜੇ ਸਾਨੂੰ ਸਿੱਖਣੇ ਪੈਂਦੇ ਹੈ।
ਹੂੰ।
ਜੋ ਸਾਨੂੰ ਬਚਪਨ ਜੀ, ਤਰੀਕਿਆਂ ਦੇ ਵਿੱਚ ਅਸੀਂ ਕਿਵੇਂ ਦਾ, ਜੋ ਅਸੀਂ ਆਪਣੇ ਕਲੀਨਿਕਸ ਤੇ ਵੀ ਗੱਲ ਕਰਦੇ ਹਾਂ, ਬਹੁਤ ਕਾਮਨਲੀ ਕਪਲ ਥੈਰੇਪੀ ਦੇ ਵਿੱਚ ਅਸੀਂ ਇੱਦਾਂ ਦੀਆਂ ਗੱਲਾਂ ਕਰਦੇ ਹਾਂ ਕਿ ਤੁਹਾਡਾ ਕਮਿਊਨੀਕੇਸ਼ਨ ਸਟਾਈਲ ਕੀ ਹੈ?
ਤਰੀਕਿਆਂ ਦੇ ਵਿੱਚ ਜਿਵੇਂ?
ਤੁਹਾਡਾ ਗੱਲ ਕਹਿਣ ਦਾ ਤਰੀਕਾ ਕੀ ਹੈ? ਤੁਸੀਂ ਕਿਵੇਂ ਦੀ ਸ਼ਬਦਾਵਲੀ ਇੱਕ ਦੂਸਰੇ ਨਾਲ ਵਰਤਦੇ ਹੋ? ਕਿਸ ਤਰ੍ਹਾਂ ਦੀ ਤੁਹਾਡੀ ਟੋਨ ਹੈ, ਹੈ ਨਾ? ਕਿਸੇ ਦੀ ਬੇਸਿਕ ਨੇਚਰ ਹੀ ਉੱਦਾਂ ਦੀ ਹੁੰਦੀ ਹੈ ਕਿ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਗੱਲ ਬੜੀ ਲਾ ਕੇ ਕਹਿੰਦਾ ਹੈ। ਬਹੁਤ ਹੀ ਤਿੱਖੀ ਭਾਸ਼ਾ ਹੈ ਇਹਦੀ, ਹੈ ਨਾ?
ਜੀ। ਜੀ।
ਇਹਦਾ ਇਹਦਾ ਜਿਹੜਾ ਮਿਜਾਜ਼ ਹੈ ਉਹ ਥੋੜਾ ਜਿਹਾ ਤਿੱਖਾ ਹੈ, ਗੱਲ ਏਦਾਂ ਹੀ ਕਹਿੰਦਾ ਹੈ, ਹੈ ਨਾ? ਸੋ ਕਦੇ-ਕਦੇ ਸਾਨੂੰ ਆਪਣੇ ਰਿਸ਼ਤਿਆਂ ਨੂੰ ਬਚਾਉਣ ਲਈ ਆਪਣੀ ਜੋ ਇੱਕ ਬੇਸਿਕ ਨੇਚਰ ਹੈ ਨਾ, ਉਹਦੇ 'ਚ ਥੋੜਾ ਜਿਹਾ ਬਦਲਾਵ ਲਿਆਉਣਾ ਹੁੰਦਾ ਹੈ।
ਜਿਹਨੂੰ ਆਪਾਂ ਟੋਨ ਵੀ ਕਹਿ ਸਕਦੇ ਹਾਂ।
ਕਿ ਗੱਲ ਜਿਹਨੂੰ ਅਸੀਂ ਟੋਨ ਵੀ ਕਹਿ ਦਿੰਦੇ ਹਾਂ, ਹੈ ਨਾ? ਕਿ ਆਰਾਮ ਨਾਲ ਇੱਕ ਦੂਸਰੇ ਨਾਲ ਬੈਠ ਕੇ ਗੱਲ ਕਰਨੀ। ਜੇ ਸਾਨੂੰ ਲੱਗ ਰਿਹਾ ਹੈ ਕਿ ਮੇਰੇ ਪਾਰਟਨਰ ਨੂੰ ਮੇਰੀ ਗੱਲ ਕਹਿਣ ਦਾ ਤਰੀਕਾ ਨਹੀਂ ਪਸੰਦ, ਤਾਂ ਬੈਠ ਕੇ ਉਹਨੂੰ ਪੁੱਛੋ ਕਿ ਤੈਨੂੰ ਮੇਰੀ ਗੱਲ ਬਾਰੇ ਬੁਰਾ ਕੀ ਲੱਗਿਆ? ਹੈ ਨਾ?
ਜੀ।
ਜੇ ਸਿਰਫ ਅਸੀਂ ਆਰਾਮ ਨਾਲ ਗੱਲ ਕਰਨ ਦੇ ਨਾਲ ਸਾਡਾ ਰਿਸ਼ਤਾ ਬਚ ਰਿਹਾ ਤਾਂ ਕਿਉਂ ਨਹੀਂ? ਕਿਉਂ ਅਸੀਂ ਇੱਕ ਸਟੈਪ ਲੈਣ ਤੋਂ ਝਿਜਕ ਰਹੇ ਹਾਂ? ਨਾ? ਸੋ ਕਮਿਊਨੀਕੇਸ਼ਨ ਸਟਾਈਲ ਤੇ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਲਰਨ ਕਰਨਾ ਪੈਂਦਾ, ਇਹ ਸਿੱਖਣਾ ਪੈਂਦਾ, ਕਿਉਂਕਿ ਸਾਨੂੰ ਸ਼ੁਰੂ ਤੋਂ ਕਈ ਵਾਰ ਨਹੀਂ ਸਿਖਾਇਆ ਜਾਂਦਾ।
ਜੀ।
ਮਾਂ-ਪਿਓ ਨੂੰ ਪਤਾ ਹੁੰਦਾ ਕਿ ਚਲੋ ਸਾਡਾ ਬੱਚਾ ਇੱਦਾਂ ਦਾ ਹੀ ਹੈ, ਇਹਦਾ ਮਤਲਬ ਉਹ ਨਹੀਂ ਸੀਗਾ। ਪਰ ਜਦੋਂ ਕੋਈ ਦੂਸਰਾ ਇਨਸਾਨ ਤੋਂ ਜੀ, ਜੀ, ਜੀ।
ਹਾਂ, ਮਾਪਿਆਂ ਬਿਲਕੁਲ, ਬਿਲਕੁਲ।
ਨਾ, ਮਾਪੇ ਸਾਨੂੰ ਮਾਫ਼ ਕਰ ਦਿੰਦੇ ਹੂੰ।
ਜੀ। ਅੱਛਾ। ਹਾਂ, ਬਿਲਕੁਲ, ਬਿਲਕੁਲ। ਦੂਜਾ ਕਈ ਵਾਰੀ ਟੇਢਾ ਲੈ ਜਾਂਦਾ। ਚਲੋ ਇਹ ਪਤੀ ਪਤਨੀ ਵੀ ਨਹੀਂ ਤਾਂ ਹੋਰ ਰਿਸ਼ਤਿਆਂ 'ਚ, ਦੋਸਤਾਂ 'ਚ, ਸਰਕਲ ਦੇ ਵਿੱਚ ਵੀ, ਅ, ਜੇ ਤੁਸੀਂ ਕੰਮ ਕਰਦੇ ਹੋ ਦਫ਼ਤਰ ਦੇ ਵਿੱਚ, ਇਹ ਜਿਹੜਾ ਸਟਾਈਲ ਹੈ ਤੁਹਾਡਾ ਤੰਗ ਕਰ ਸਕਦਾ ਤੁਹਾਨੂੰ।
ਉਹ ਰਿਸ਼ਤਾ ਬਿਲਕੁਲ, ਬਿਲਕੁਲ।
ਬਿਲਕੁਲ ਸਹੀ ਗੱਲ ਹੈ।
ਬਿਲਕੁਲ, ਬਿਲਕੁਲ, ਨਾ।
ਅੱਛਾ,
ਹੂੰ।
ਹੁਣ ਜਦੋਂ ਰਿਸ਼ਤਿਆਂ ਦਾ ਵਿਗਾੜ ਹੈ ਜਿਹੜਾ, ਜਦੋਂ ਤੁਸੀਂ ਦੇਖਦੇ ਹੋ ਬਹੁਤ ਵਿਗੜਿਆ ਵਾ ਰਿਸ਼ਤਾ ਆਉਂਦਾ ਹੈ, ਤਾਂ ਉਹਦੇ ਵਿੱਚ ਜਦੋਂ ਥੱਲੇ ਜਾ ਕੇ ਚੈੱਕ ਕਰਦੇ ਹੋ, ਥੱਲੇ ਜਾ ਕੇ ਜਮਾਂ ਨੀਚੇ ਪੱਧਰ ਤੇ, ਉਹਦੇ ਵਿੱਚੋਂ ਖਾਸ ਕਈ ਵਾਰੀ ਤੁਹਾਨੂੰ ਲੱਗਦਾ ਕਿ ਸੌ ਚੋਂ ਅੱਸੀ ਚੀਜ਼ਾਂ ਤਾਂ ਆਹੀ ਨਿਕਲਦੀਆਂ, ਦੋ ਚਾਰ ਪੁਆਇੰਟ।
ਹੂੰ। ਹੂੰ। ਅ, ਉਸ ਤੇ ਅਸੀਂ ਕਹਿ ਸਕਦੇ ਹਾਂ ਕਿ ਬਚਪਨ ਦੇ ਉਹਨਾਂ ਦੇ ਜਿਹੜੇ ਐਕਸਪੀਰੀਐਂਸਸ ਹੁੰਦੇ ਨੇ। ਇੱਕ ਬੱਚੇ ਨੂੰ ਆਪਣੀ ਫੈਮਿਲੀ ਤੋਂ, ਆਪਣੇ ਪੇਰੈਂਟਸ ਤੋਂ ਕੀ ਚਾਹੀਦਾ ਹੁੰਦਾ ਹੈ, ਕੀ ਉਹਨੂੰ ਉਹ ਮਿਲਿਆ ਕਿ ਨਹੀਂ ਮਿਲਿਆ, ਉੱਥੋਂ ਹੀ ਉਹਦੀ ਪਰਸਨੈਲਿਟੀ ਬਣਨੀ ਸ਼ੁਰੂ ਹੁੰਦੀ ਹੈ। ਉੱਥੋਂ ਹੀ ਉਹ ਆਪਣੇ ਪਾਰਟਨਰ ਦੀਆਂ ਚੋਇਸਿਸ ਲੱਭਣੀਆਂ ਸ਼ੁਰੂ ਕਰਦਾ ਕਿ ਮੈਨੂੰ ਮੇਰੀ ਜ਼ਿੰਦਗੀ 'ਚ ਇੱਦਾਂ ਦਾ ਪਰਸਨ ਚਾਹੀਦਾ ਜਾਂ ਮੈਨੂੰ ਉਹਦੇ ਤੋਂ ਇੱਦਾਂ ਦੀ ਚੀਜ਼ ਦੀ ਜ਼ਰੂਰਤ ਹੈ। ਹੈ ਨਾ? ਕੁਛ ਲੋਕ ਹੁੰਦੇ ਆ, ਤੁਸੀਂ ਦੇਖਿਆ ਹੋਊਗਾ, ਉਹਨਾਂ ਨੂੰ ਬੜੀ ਪੈਂਪਰਿੰਗ ਬੜੀ ਪਸੰਦ ਹੁੰਦੀ ਹੈ।
ਹੈ ਨਾ? ਵੈਲੀਡੇਸ਼ਨ ਅਸੀਂ ਕਹਿ ਦਿੰਦੇ ਹਾਂ, ਵੈਲੀਡੇਸ਼ਨ ਸੀਕਿੰਗ ਬੜੀ ਹੁੰਦੀ ਹੈ ਕਈ ਲੋਕਾਂ ਦੇ ਵਿੱਚ ਕਿ ਹਾਂ ਚਲੋ ਮੈਨੂੰ ਚੰਗਾ ਲੱਗਦਾ ਹੈ ਕਿ ਕੋਈ ਮੈਨੂੰ ਪ੍ਰੇਜ਼ ਕਰ ਦੇ।
ਹੂੰ। ਹੂੰ।
ਸੋ ਉਹਨਾਂ ਦੇ ਬਚਪਨ ਦੇ ਐਕਸਪੀਰੀਐਂਸਸ ਬਹੁਤ ਮੈਟਰ ਕਰਦੇ ਆ। ਸ਼ੁਰੂ ਤੋਂ ਉਹਨਾਂ ਦਾ ਸਾਥ।
ਜਾਣੀ ਥੱਲਿਓਂ ਹੀ ਨਿਕਲਦਾ।
ਜੀ, ਜੀ, ਬਿਲਕੁਲ। ਹੈ ਨਾ? ਉਹ ਫਾਊਂਡੇਸ਼ਨ ਕਿਵੇਂ ਰੱਖੀ ਗਈ ਹੈ, ਉਹ ਨੀਂਹ ਕਿਵੇਂ ਰੱਖੀ ਗਈ ਹੈ।
ਜੀ। ਨੀਂਹ 'ਚ ਕਿਹੜੀਆਂ, ਹੁਣ ਮੈਂ ਇੱਥੇ ਵੀ ਥੋੜ੍ਹਾ ਜਿਹਾ ਖੋਲ੍ਹ ਲਈਏ ਗੱਲ ਨੂੰ ਆਪਾਂ, ਨੀਂਹ ਦੇ ਵਿੱਚ ਕਿਹੜੀਆਂ-ਕਿਹੜੀਆਂ ਦਿੱਕਤਾਂ ਤੁਸੀਂ ਮਰੀ- ਆਪਦੇ ਜਿਹੜੇ ਪੇਸ਼ੈਂਟ ਆਉਂਦੇ ਆ ਜਾਂ ਪਰੇਸ਼ਾਨ ਲੋਕ ਆਉਂਦੇ ਆ, ਉਹਨਾਂ 'ਚ ਦੇਖਦੇ ਹੋ?
ਹੂੰ, ਹੂੰ। ਅ ਉਹਦੇ ਵਿੱਚ ਦੇਖੋ, ਇੱਕ ਅਬੈਂਡਨਮੈਂਟ ਅਸੀਂ ਵਰਡ ਯੂਜ਼ ਕਰਦੇ ਹਾਂ, ਅਬੈਂਡਨਮੈਂਟ ਇਸ਼ੂ, ਜਿੱਥੇ ਸਾਨੂੰ ਇਹ ਡਰ ਹੁੰਦਾ ਹੈਗਾ ਕਿ ਕੋਈ ਸਾਨੂੰ ਛੱਡ ਕੇ ਨਾ ਚਲਾ ਜਾਵੇ, ਸਾਡਾ ਆਪਣਾ। ਕੋਈ ਵੀ ਕਾਰਨ ਹੋ ਸਕਦਾ ਉਹਦਾ, ਹੈ ਨਾ?
ਅੱਛਾ।
ਜੀ, ਬਚਪਨ ਦੇ ਵਿੱਚ ਜਿਸ ਤਰ੍ਹਾਂ ਕਈ ਵਾਰੀ ਕੀ ਹੁੰਦਾ ਕਿ ਪੇਰੈਂਟਸ ਵੀ ਮਜ਼ਾਕ 'ਚ ਕਹਿ ਦਿੰਦੇ, ਜੇ ਤੂੰ ਇੱਦਾਂ ਕਰੇਗਾ ਨਾ, ਤੈਨੂੰ ਅਸੀਂ ਕਿਸੇ ਹੋਰ ਕੋਲ ਛੱਡ ਆਵਾਂਗੇ ਜਾਂ ਮੈਂ ਚਲੀ ਜਾਊਂ।
ਹੂੰ।
ਮਾਵਾਂ ਜ਼ਿਆਦਾਤਰ ਕਹਿੰਦੀਆਂ ਨੇ ਮੈਂ ਚਲੀ ਜਾਊਂਗੀ, ਜਾਂ ਅਸੀਂ ਬੱਚੇ ਨੂੰ ਕਿਸੇ ਕੰਮ ਤੋਂ ਹਟਾਉਣ ਦੇ ਲਈ ਇਸ ਤਰ੍ਹਾਂ ਕਹਿ ਦਿੰਦੇ ਹਾਂ, ਮਾਰਦੇ ਹਾਂ ਉਹਨੂੰ ਕਈ ਵਾਰੀ, ਤਾਂ ਬੱਚਾ ਨਾ ਇੱਕ ਅਬੈਂਡਨਮੈਂਟ ਵਾਲੀ ਫੀਲਿੰਗ ਲੈ ਲੈਂਦਾ ਕਿ ਸ਼ਾਇਦ ਉਹ ਡਰ ਉਹਦੇ ਅੰਦਰ ਬੈਠ ਜਾਂਦਾ ਕਿ ਜੇ ਮੈਂ ਇੱਦਾਂ ਨਹੀਂ ਕਰੂੰਗਾ ਤਾਂ ਸ਼ਾਇਦ ਮੈਨੂੰ ਛੱਡ ਕੇ ਚਲੇ ਜਾਣਗੇ। ਤੇ ਕਈ ਕਈ ਵਾਰ ਇਹੀ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਉਹਨਾਂ ਰਿਸ਼ਤਿਆਂ ਦੇ ਵਿੱਚ ਵੀ ਆਉਂਦਾ, ਜੇ ਮੈਂ ਕੁਛ ਨਹੀਂ ਕਰੂੰਗੀ ਜਾਂ ਕਰੂੰਗਾ ਇਸ ਇਨਸਾਨ ਲਈ, ਸ਼ਾਇਦ ਇਹ ਮੈਨੂੰ ਛੱਡ ਕੇ ਚਲਾ ਜਾਵੇ।
ਹੂੰ।
ਹੈ ਨਾ?
ਕਿਆ ਬਾਤ ਹੈ! ਆਹ ਤੁਸੀਂ ਬੜੇ ਪਤੇ ਦੀ ਪਤੇ ਦੀ ਗੱਲ ਕਹੀ।
ਸੋ ਇੱਦਾਂ ਦੇ ਡਰ। ਜੀ, ਸੋ ਅਸੀਂ ਕੰਪਰੋਮਾਈਜ਼ ਕਰਦੇ ਰਹਿੰਦੇ ਹਾਂ। ਇੱਥੋਂ ਹੀ ਇੱਕ ਵਰਡ ਆਉਂਦਾ ਅਸਰਟਿਵਨੈਸ। ਅਸੀਂ ਕਦੇ ਆਪਣੀਆਂ ਇੱਛਾ ਨੂੰ ਅਸਰਟਿਵਲੀ ਕਹਿ ਨਹੀਂ ਪਾਉਂਦੇ ਜਾਂ ਅਸੀਂ ਕਦੇ ਇਹ ਨਹੀਂ ਕਹਿ ਪਾਉਂਦੇ ਕਿ ਨਹੀਂ, ਮੈਨੂੰ ਆਹ ਗੱਲ ਠੀਕ ਨਹੀਂ ਲੱਗਦੀ, ਮੈਂ ਇਹ ਗੱਲ ਨਹੀਂ ਕਰਨੀ। ਅਸੀਂ ਕਹਿੰਦੇ ਹਾਂ ਚਲੋ ਠੀਕ ਹੈ, ਕੋਈ ਗੱਲ ਨਹੀਂ, ਦੇਖ ਲਾਂਗੇ, ਹੈ ਨਾ? ਜੇ ਸਾਨੂੰ ਕੋਈ ਚੀਜ਼ ਨਹੀਂ ਠੀਕ ਲੱਗ ਰਹੀ ਇੱਕ ਰਿਸ਼ਤੇ ਦੇ ਵਿੱਚ, ਸਾਡੇ ਹੀ ਰਿਸ਼ਤੇ 'ਚ, ਜੇ ਅਸੀਂ ਨਹੀਂ ਚਾਹੁੰਦੇ ਕਿ ਆਹ ਕੰਮ ਇਸ ਤਰ੍ਹਾਂ ਦਾ ਹੋਵੇ, ਤਾਂ ਅਸੀਂ ਉਹਨੂੰ ਨਾ ਨਹੀਂ ਕਹਿ ਪਾਉਂਦੇ।
ਹੂੰ।
ਅਸੀਂ ਉੱਥੇ ਕਹਿ ਦਿੰਦੇ ਮੈਨੂੰ ਨਾ ਕਹਿਣੀ ਬੜੀ ਔਖੀ ਲੱਗਦੀ ਹੈ। ਪਰ ਉਹ ਕਿਉਂ ਔਖੀ ਲੱਗਦੀ ਹੈ, ਸਾਨੂੰ ਉਹ ਸਮਝਣਾ ਹੁੰਦਾ ਹੈ ਕਿ ਅਗਰ ਕੋਈ ਇਨਸਾਨ ਨਾ ਨਹੀਂ ਕਹਿ ਪਾ ਰਿਹਾ ਜਾਂ ਉਹਨੂੰ ਲੱਗ ਰਿਹਾ ਹੈਗਾ ਕਿ ਮੇਰੇ ਨਾ ਕਹਿਣ ਨਾਲ ਕੋਈ ਨੁਕਸਾਨ ਹੋ ਰਿਹਾ, ਤਾਂ ਉਹ ਕੀ ਹੋ ਰਿਹਾ, ਉਹ ਡਰ ਕਿੱਥੋਂ ਆ ਰਿਹਾ ਉਹਦੇ ਅੰਦਰ।
ਕਿਆ ਬਾਤ ਹੈ! ਹੂੰ।
ਸੋ ਅਸੀਂ ਆਪਣੀ ਕਲੀਨਿਕਸ ਤੇ, ਅਸੀਂ ਕਪਲ ਥੈਰੇਪੀ 'ਚ ਇਹਨਾਂ ਚੀਜ਼ਾਂ ਤੇ ਵੀ ਕੰਮ ਕਰਦੇ ਹਾਂ। ਦੋ ਬਿਲਕੁਲ ਅਲੱਗ ਪਰਸਨੈਲਿਟੀਜ਼ ਹੁੰਦੀਆਂ ਨੇ, ਅਲੱਗ ਐਨਵਾਇਰਮੈਂਟ ਤੋਂ ਆਈਆਂ ਹੁੰਦੀਆਂ, ਅਲੱਗ ਬਚਪਨ, ਅਲੱਗ ਮਾਹੌਲ 'ਚ ਵੱਡੇ ਹੋਏ, ਹੈ ਨਾ?
ਅੱਛਾ, ਹੁਣ
ਉਹਨਾਂ ਨੂੰ ਤੁਸੀਂ ਇਕੱਠੇ ਬੈਠ ਕੇ, ਜਦੋਂ ਇਕੱਠੇ ਉਹਨਾਂ ਨੇ ਰਹਿਣਾ, ਇੱਕ ਰਿਸ਼ਤੇ ਤੇ ਉਹ ਕੰਮ ਕਰ ਰਹੇ ਹੈ, ਸੋ ਬਹੁਤ ਡੀਪਲੀ ਕਈ ਵਾਰੀ ਇੱਕ ਕਮਰੇ 'ਚ ਰਹਿਣਾ, ਇਕੱਠੇ ਰਹਿਣਾ, ਸਾਰੀ ਜ਼ਿੰਦਗੀ ਇਕੱਠੇ ਚਲਾਉਣੀ ਹੈ, ਹੈ ਨਾ?
ਇੱਕ ਕਮਰੇ 'ਚ ਰਹਿਣਾ ਹੈ।
ਸੋ ਇੱਥੇ ਉਹ ਹੀ ਇੱਕ ਮੇਨ ਚੀਜ਼ ਆਉਂਦੀ ਹੈ, ਟੋਨ ਤੇ ਅਸੀਂ ਕੰਮ ਕੀਤਾ ਸੀ, ਅਸਰਟਿਵਨੈਸ ਤੇ ਕੰਮ ਕੀਤਾ, ਡਿਫਰੈਂਸ ਆਫ ਓਪੀਨੀਅਨ।
ਹੂੰ, ਵਿਚਾਰਕ ਮਤਭੇਦ ਹੋ ਜਾਂਦਾ।
ਵਿਚਾਰਿਕ ਜੀ, ਬਿਲਕੁਲ, ਹੈ ਨਾ? ਦੋ ਲੋਕ ਅਲੱਗ-ਅਲੱਗ ਅ, ਐਨਵਾਇਰਮੈਂਟਸ ਚੋਂ ਆ ਰਹੇ ਹੈ, ਉਹਨਾਂ ਦੇ ਰੀਤੀ-ਰਿਵਾਜ਼ ਅਲੱਗ ਰਹੇ ਨੇ, ਉਹਨਾਂ ਦੀਆਂ ਵੈਲਿਊਜ਼ ਅਲੱਗ ਰਹੀਆਂ ਨੇ, ਤਾਂ ਉਹਨਾਂ ਦੀ ਸੋਚ ਅਲੱਗ ਹੋਏਗੀ। ਪਤੀ-ਪਤਨੀ ਹੋਣ ਦਾ ਮਤਲਬ ਜਾਂ ਪਾਰਟਨਰਸ ਹੋਣ ਦਾ ਇਹ ਮਤਲਬ ਨਹੀਂ ਹੈ ਕਿ ਹੁਣ ਇੱਕ ਨੂੰ ਦੂਜੇ ਦੇ ਹਿਸਾਬ ਨਾਲ ਚੱਲਣਾ ਪਊ, ਉਹਦੀ ਹਾਂ 'ਚ ਹਾਂ ਮਿਲਾਉਣੀ ਪਊ।
ਜੀ।
ਤੁਸੀਂ ਆਪਣੇ ਪਾਰਟਨਰ ਦੇ ਓਪੀਨੀਅਨਸ ਨੂੰ ਰਿਸਪੈਕਟ ਕਰਕੇ ਵੀ ਅੱਗੇ ਵੱਧ ਸਕਦੇ ਹੋ। ਇੱਕ ਵਿਚਲਾ ਅਸੀਂ ਰਸਤਾ ਲੱਭ ਸਕਦੇ ਹਾਂ, ਹੈ ਨਾ?
ਜੀ।
ਸੋ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਹੈ, ਮੇਰੀ ਚੱਲੂਗੀ, ਮੇਰੀ ਚੱਲੂਗੀ ਜਾਂ ਮੈਂ ਜੋ ਕਹਿ ਰਿਹਾ, ਮੈਂ ਜੋ ਕਹਿ ਰਹੀ ਹਾਂ, ਉਹ ਜ਼ਿਆਦਾ ਸਹੀ ਹੈ। ਇਹ ਚੀਜ਼ਾਂ ਨੂੰ ਸਾਨੂੰ ਛੱਡਣਾ ਪੈਂਦਾ ਕੁਛ ਹੱਦ ਤੱਕ। ਸਾਨੂੰ ਇਹ ਦੇਖਣਾ ਪੈਂਦਾ ਜੀ, ਜੀ।
ਕੋਈ ਪੁਆਇੰਟ ਰਹਿ ਜੀ, ਕੋਈ ਕੋਈ ਪੁਆਇੰਟ ਰਹਿ ਤਾਂ ਨਹੀਂ ਗਿਆ ਖਾਸ?
ਅ, ਇੱਕ ਪੁਆਇੰਟ ਜੀ, ਇੱਕ ਪੁਆਇੰਟ ਰਹਿ ਗਿਆ।
ਫਿਰ ਆਪਾਂ ਮੈਂ ਅਗਲਾ ਸਵਾਲ ਵੱਲ ਚੱਲਾਂ। ਹੂੰ।
ਜਦੋਂ ਵੀ ਅਸੀਂ ਇੱਦਾਂ ਦੇ ਰਿਸ਼ਤਿਆਂ ਤੇ ਪ੍ਰੋਬਲਮਸ ਤੇ ਗੱਲ ਕਰਦੇ ਹਾਂ, ਅਸੀਂ ਕਾਫ਼ੀ ਇੱਧਰਲੀਆਂ ਉੱਧਰਲੀਆਂ ਗੱਲਾਂ ਨੂੰ ਵੀ ਫੜ ਲੈਂਦੇ ਹਾਂ। ਤੂੰ ਮੇਰੇ ਨਾਲ ਇੱਦਾਂ ਕੀਤਾ ਸੀ, ਤੁਸੀਂ ਪਹਿਲਾਂ ਵੀ ਆਹ ਗੱਲ ਕਹੀ ਸੀ, ਦੋ ਸਾਲ ਪਹਿਲਾਂ ਹੋਇਆ ਸੀ। ਜਿਸ ਸਿਚੁਏਸ਼ਨ ਬਾਰੇ ਅਸੀਂ ਗੱਲ ਕਰ ਰਹੇ ਹਾਂ, ਜਿਸ ਪ੍ਰੋਬਲਮ ਨੂੰ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਉਹਦੇ ਤੇ ਹੀ ਟਿਕੇ ਰਹੀਏ, ਉਹਦੇ ਬਾਰੇ ਹੀ ਗੱਲ ਕਰੀਏ, ਇਹ ਬਹੁਤ ਜ਼ਰੂਰੀ ਹੁੰਦਾ।
ਜੀ। ਅੱਛਾ, ਹੁਣ ਜੇ ਮਸਲਾ ਤੁਹਾਡੇ ਤੱਕ ਆ ਜਾਂਦਾ ਹੈ, ਕਲੀਨਿਕਸ 'ਚ ਆਉਣਾ ਪੈਂਦਾ ਹੈ,
ਜੀ। ਹੂੰ।
ਮਨੋਰੋਗੀ ਜਿਹੜੇ ਠੀਕ ਕਰਦੇ ਆ ਮਨਾਂ ਦੇ ਰੋਗ, ਉਹਨਾਂ ਕੋਲ ਪਹੁੰਚਣਾ ਪੈਂਦਾ, ਫਿਰ ਮਸਲਾ ਕਿਵੇਂ ਕਿਵੇਂ ਤੁਸੀਂ ਉਹਨੂੰ ਸੈੱਟ ਕਰਦੇ ਹੋ, ਰਿਸ਼ਤੇ ਨੂੰ ਕਿਵੇਂ ਬਚਾਇਆ ਜਾ ਸਕਦਾ?
ਜੀ। ਹੂੰ। ਹੂੰ। ਸਭ ਤੋਂ ਪਹਿਲਾਂ ਤਾਂ ਪ੍ਰੋਬਲਮਸ ਕਿੱਥੇ ਆ ਰਹੀਆਂ ਨੇ, ਕਿਹੜੇ ਪਾਸਿਓਂ ਥੋੜ੍ਹੀਆਂ ਜਿਹੀਆਂ ਜ਼ਿਆਦਾ, ਕਿਹੜੇ ਪਾਸਿਓਂ ਥੋੜ੍ਹੀਆਂ ਜਿਹੀਆਂ ਘੱਟ ਆ ਰਹੀਆਂ ਨੇ।
ਹੂੰ ਹੂੰ।
ਅਸੀਂ ਕਦੇ ਵੀ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ ਹੁੰਦੇ। ਦੋ ਦਾ ਰਿਸ਼ਤਾ ਹੈ ਤਾਂ ਦੋਨੋਂ ਕਿਤੇ ਨਾ ਕਿਤੇ ਤਾਂ ਕੰਟਰੀਬਿਊਟ ਕਰਨਗੇ, ਕਿਤੇ ਨਾ ਕਿਤੇ ਤਾਂ ਦੋਨੋਂ ਪਾਸਿਓਂ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ, ਹੈ ਨਾ? ਸੋ ਉਹਨਾਂ ਚੀਜ਼ਾਂ ਨੂੰ ਸਮਝਣਾ, ਇਹ ਆਪਣਾ ਰਿਸ਼ਤਾ ਕਿੱਥੇ ਲੈ ਕੇ ਜਾਣਾ ਚਾਹੁੰਦੇ ਆ। ਸਾਡੇ ਕੋਲ ਅਗਰ ਕੋਈ ਆ ਰਿਹਾ ਤਾਂ ਉਹ ਕਿਸ ਕਿਸ ਪਰਸਪੈਕਟਿਵ ਨਾਲ ਆ ਰਿਹਾ, ਕਿਸ ਐਕਸਪੈਕਟੇਸ਼ਨ ਦੇ ਨਾਲ ਆ ਰਿਹਾ, ਉਹ ਸਮਝਣਾ, ਹੈ ਨਾ? ਫਿਰ ਉਹਨਾਂ ਨੂੰ ਜਿਵੇਂ ਮੈਂ ਦੱਸਿਆ ਕਿ ਟੋਨ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਟੋਨ ਤੇ ਕੰਮ ਕਰਨ ਦੇ ਲਈ ਸਲਾਹ ਦਿੰਦੇ ਹਾਂ, ਉਹਨਾਂ ਨੂੰ ਸਕ੍ਰਿਪਟਸ ਬਣਾਉਂਦੇ ਹਾਂ ਅਸੀਂ, ਹੈ ਨਾ, ਕਿ ਓਕੇ ਤੁਹਾਡੀ ਆਹ ਵਾਲੀ ਪ੍ਰੋਬਲਮ ਹੈ, ਤੁਸੀਂ ਕੀ ਕਹਿੰਦੇ ਹੋ ਇਸ ਇਸ ਪਾਰਟਿਕੂਲਰ ਪ੍ਰੋਬਲਮ ਬਾਰੇ, ਤੁਹਾਡਾ ਕੀ ਵਿਚਾਰ ਹੈ। ਫਿਰ ਉਹਨਾਂ ਦੋਨਾਂ ਦੀ ਆਪਸ ਦੇ ਵਿੱਚ ਸੁਲ੍ਹਾ ਕਰਵਾਉਣੀ ਕਹਿ ਸਕਦੇ ਹਾਂ, ਹੈ ਨਾ, ਕਿ ਇਹਨਾਂ ਨੂੰ ਕੀ ਲੱਗਿਆ ਸੀ, ਜਿਵੇਂ ਆਪਾਂ ਅਜ਼ਿਊਮ ਕਰਨ ਦੀ ਗੱਲ ਕਹੀ ਸੀ ਵਿੱਚ ਦੀ, ਹੈ ਨਾ, ਕਿ ਇਹਨਾਂ ਨੇ ਕੀ ਮਤਲਬ ਕੱਢਿਆ ਉਸ ਗੱਲ ਦਾ, ਤੁਸੀਂ ਕਿਸ ਮਤਲਬ ਤੁਸੀਂ ਕਿਸ ਪੱਖੋਂ ਗੱਲ ਕਹੀ ਸੀ।
ਜੀ ਜੀ। ਹੂੰ ਹੂੰ।
ਸੋ ਅਸੀਂ ਉਹਨਾਂ ਚੀਜ਼ਾਂ ਤੇ ਕੰਮ ਕਰਦੇ ਹਾਂ ਸਭ ਤੋਂ ਪਹਿਲਾਂ।
ਜੀ। ਜੀ, ਕਿੰਨੇ ਟਾਈਮ 'ਚ ਰਿਪੇਅਰ ਕੀਤਾ ਜਾ ਸਕਦਾ ਇੱਕ ਰਿਸ਼ਤੇ ਨੂੰ? ਕਿੰਨੇ ਕੁ ਥੈਰੇਪੀਆਂ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ?
ਕਪਲ ਸੈਸ਼ਨ ਸਾਨੂੰ ਥੋੜੇ ਜਿਹੇ ਕਰਨੇ ਪੈਂਦੇ ਹੁੰਦੇ ਆ, ਘੱਟੋ ਘੱਟ ਅਸੀਂ ਇਹ ਕਹਿ ਸਕਦੇ ਹਾਂ ਕਿ ਸੱਤ ਅੱਠ ਸੈਸ਼ਨਸ ਤਾਂ ਸਾਨੂੰ ਲਗਾਉਣੇ ਪੈਂਦੇ ਆ। ਅਸੀਂ ਇੰਡੀਵਿਜੂਅਲ ਸੈਸ਼ਨਸ ਵੀ ਲਗਾਉਂਦੇ ਹਾਂ, ਪਹਿਲਾਂ ਪਤੀ ਪਤਨੀ ਨਾਲ ਇਕੱਠਾ ਜਾਂ ਪਾਰਟਨਰਸ ਨੂੰ ਇਕੱਠੇ ਸੈਸ਼ਨ ਲੈਣਾ, ਫਿਰ ਕੱਲਿਆਂ ਕੱਲਿਆਂ ਦਾ ਸੈਸ਼ਨ ਲੈਣਾ, ਹੈ ਨਾ? ਸਮਝਣਾ ਕਿ where they are coming from, ਇੱਕ ਪਰਸਨ ਕੀ ਚਾਹ ਰਿਹਾ ਉਸ ਰਿਸ਼ਤੇ ਦੇ ਵਿੱਚ, ਦੂਸਰਾ ਪਰਸਨ ਕੀ ਚਾਹ ਰਿਹਾ ਹੈ, ਕਿਵੇਂ ਉਹ ਇੱਕ ਦੂਸਰੇ ਨੂੰ ਉਹ ਚੀਜ਼ ਪ੍ਰੋਵਾਈਡ ਕਰ ਸਕਦੇ ਆ। ਸੋ ਟਾਈਮ ਲੱਗਦਾ ਇਹਨਾਂ 'ਚ।
ਅ- ਅ, ਇੱਕ ਨਾ ਚੀਜ਼ ਮੈਂ ਤ- ਇੱਥੋਂ ਲੈ ਕੇ, ਬਿਮਾਰੀ, ਇਲਾਜ ਦੇ ਮਸਲਿਆਂ 'ਚ ਤੁਸੀਂ ਕੀ ਦੇਖਦੇ ਹੋ ਕਿ ਓਵਰਆਲ ਕਿੱਥੇ ਸਮੱਸਿਆ ਜਿਹੜੀ ਘਰੇ ਕੁਝ ਚੀਜ਼ਾਂ ਹੁੰਦਾ ਨਾ ਵੀ ਡਾਕਟਰ ਕੋਲੇ ਜਾਣ ਨਾਲੋਂ, ਇਲਾਜ ਨਾਲੋਂ ਪਰਹੇਜ਼ ਚੰਗਾ, ਕਿਹੜੀਆਂ ਚੀਜ਼ਾਂ ਤੇ ਬਹੁਤਾ ਪਰਹੇਜ਼ ਰੱਖਣ ਦੀ ਲੋੜ ਹੈ?
ਮੇਰੇ ਖਿਆਲ 'ਚ ਜੇ ਅਸੀਂ ਆਪਣੀ ਗੱਲ ਕਹਿਣ ਦੇ ਤਰੀਕੇ ਤੇ ਥੋੜਾ ਜਿਹਾ ਸਾਡੀ ਟੋਨ ਤੇ ਕੰਮ ਕਰੀਏ, ਹੈ ਨਾ?
ਹੂੰ
ਦੂਸਰਾ, ਅਸੀਂ ਅਜ਼ਿਊਮ ਨਾ ਕਰੀਏ, ਅਸੀਂ ਖੁੱਲ੍ਹ ਕੇ ਇੱਕ ਦੂਸਰੇ ਦੀ ਗੱਲ ਨੂੰ ਸਮਝੀਏ ਵੀ ਤੇ ਆਪਣੀ ਗੱਲ ਨੂੰ ਕਹੀਏ ਵੀ।
ਹੂੰ ਹੂੰ
ਉਹਦੇ ਤੇ ਥੋੜਾ ਜਿਹਾ ਟਾਈਮ ਲੱਗਦਾ ਹੈ, ਉਹਦੇ ਤੇ ਤੁਹਾਨੂੰ ਥੋੜੀ ਜਿਹੀ ਸਹਿਜਤਾ ਦੇ ਨਾਲ ਕਿਸੇ ਦੀ ਗੱਲ ਪਹਿਲਾਂ ਪੂਰੀ ਬੈਠ ਕੇ ਸੁਣਨੀ ਪੈਂਦੀ ਹੈ, ਫਿਰ ਉਹਨੂੰ ਕਹਿਣਾ ਪੈਂਦਾ ਕਿ ਹੁਣ ਮੇਰੀ ਪੂਰੀ ਗੱਲ ਸੁਣੋ, ਹੈ ਨਾ?
ਕਿਆ ਬਾਤ ਹੈ।
ਉਹ ਦੋ ਆਪਸ ਦੇ ਵਿੱਚ ਦੋ ਮੈਚੁਰ ਇਨਸਾਨ ਵਧੀਆ ਤਰੀਕੇ ਨਾਲ ਕਰ ਸਕਦੇ ਆ।
ਹੂੰ ਹੂੰ ਯੂਥ ਦੇ ਵਿੱਚ, ਹਾਂ ਹਾਂ ਬਿਲਕੁਲ, ਯੂਥ ਦੇ ਵਿੱਚ ਖਾਸ ਕਾਹਲੇਪਨ ਨੂੰ, ਕਾਹਲਾਪਨ ਬਹੁਤ ਹੈ ਰਿਸ਼ਤਿਆਂ ਦੇ ਵਿੱਚ।
ਕਿ ਜੇ ਸਾਨੂੰ ਕੋਈ ਦਿੱਕਤ ਆ ਜੀ। ਜੀ ਜੀ
ਉਹ ਸਿੱਧੇ ਸ਼ਬਦਾਂ 'ਚ ਵੀ ਮੋਹ ਮੁਹੱਬਤ ਵੀ ਛੇਤੀ ਹੋ ਜਾਂਦੀ ਹੈ, ਲਾਂਭੇ ਵੀ ਛੇਤੀ ਆਉਣ ਲੱਗ ਜਾਂਦੇ ਹੈ।
ਹਾਂਜੀ,
ਕੀ ਕੀ ਕਿਵੇਂ ਇਹ ਇਹੀ ਸਾਰਾ ਕੁਝ ਨਿਬੜਦਾ ਹੈ?
ਬਿਲਕੁਲ। ਯੂਥ ਮਾਈਂਡ ਦੇ ਵਿੱਚ ਕਈ ਵਾਰ ਇੰਪਲਸਿਵਿਟੀ ਵੀ ਬਹੁਤ ਹੁੰਦੀ ਹੈ।
ਜੀ।
ਸਾਨੂੰ, ਹੈ ਨਾ, ਜਿੰਨਾ ਸਾਨੂੰ ਕੋਈ ਚੀਜ਼ ਅਵੇਲੇਬਲ ਹੋਏਗੀ, ਸਪਲਾਈ ਜਿੰਨੀ ਜ਼ਿਆਦਾ ਹੋਏਗੀ, ਸੋ ਸਾਡੇ ਕੋਲ ਆਪਸ਼ਨਸ ਬਹੁਤ ਜ਼ਿਆਦਾ, ਯੂਥ ਕੋਲੇ ਆਪਸ਼ਨਸ ਬਹੁਤ ਜ਼ਿਆਦਾ ਨੇ, ਤੇ ਇੱਕ ਇੰਪਲਸਿਵ ਮਾਈਂਡ, ਇੱਕ ਕਿਊਰੀਅਸ ਮਾਈਂਡ ਹੁੰਦਾ ਹੈਗਾ, ਟਰਾਈ ਕਰਨਾ ਹੈ ਜਲਦੀ।
ਹੂੰ ਹੂੰ
ਸੋ ਜਿਵੇਂ ਤੁਸੀਂ ਕਿਹਾ ਕਿ ਬਹੁਤ ਜਲਦੀ ਰਿਸ਼ਤਿਆਂ 'ਚ ਪੈ ਵੀ ਜਾਂਦੇ ਨੇ ਤੇ ਉਹ ਜ਼ਿਆਦਾ ਟਾਈਮ ਫਿਰ ਚੱਲਦੇ ਵੀ ਨਹੀਂਗੇ, ਹੈ ਨਾ?
ਹੂੰ ਹੂੰ
ਸੋ ਉਹ ਸਹਿਜਤਾ ਹੈ ਜਿਹੜੀ ਕੁਛ ਹੱਦ ਤੱਕ ਉਹ ਉਮਰ ਦੇ ਨਾਲ ਵੀ ਆਉਂਦੀ ਹੈ, ਐਕਸਪੀਰੀਐਂਸਸ ਦੇ ਨਾਲ ਵੀ ਆਉਂਦੀ ਹੈ।
ਜੀ।
ਯੂਥ ਨੂੰ ਥੋੜਾ ਜਿਹਾ ਟਾਈਮ ਵੀ ਦੇਣਾ ਚਾਹੀਦਾ ਹੈ, ਮਾਪਿਆਂ ਨੂੰ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ। ਉਹ ਵੀ ਤਾਂ ਹੈ ਨਾ, ਉਹ ਜ਼ਿਆਦਾ ਫਰੈਂਡਸ ਦੇ ਵਿੱਚ ਆਪਣਾਪਨ ਲੱਭਦੇ, ਉਹਨਾਂ ਨੂੰ ਲੱਗਦਾ ਸਾਡੇ ਮਾਂ-ਪਿਓ ਤਾਂ ਸਾਨੂੰ ਸਮਝ ਹੀ ਨਹੀਂ ਰਹੇ।
ਜੀ।
ਮਾਂ-ਪਿਓ ਕੁਛ ਹੱਦ ਤੱਕ ਉਹਨਾਂ ਨੂੰ ਖੁਦ ਦੇ ਐਕਸਪੀਰੀਐਂਸਸ ਤੋਂ ਦੱਸ ਰਹੇ ਹੁੰਦੇ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਉਹ ਦੋਸਤ ਦੀ ਤਰ੍ਹਾਂ ਗੱਲ ਜ਼ਰੂਰ ਕਰਨੀ ਪਏਗੀ।
ਹੂੰ
ਸਮਾਂ ਬਹੁਤ ਬਦਲ ਰਿਹਾ ਹੈਗਾ, ਸਾਡਾ ਸਮਾਂ ਬਹੁਤ ਅਲੱਗ ਸੀ, ਅੱਜ ਵਾਲੇ ਬੱਚਿਆਂ ਦਾ ਬਹੁਤ ਅਲੱਗ ਹੈ, ਐਕਸਪੋਜ਼ਰ ਬਹੁਤ ਜ਼ਿਆਦਾ ਹੈ। ਸੋ ਪੇਰੈਂਟ ਨੂੰ ਇੱਥੇ ਦੋ ਤਰ੍ਹਾਂ ਦੇ ਰੋਲਸ ਅਦਾ ਕਰਨੇ ਪੈਂਦੇ ਆ। ਉਹਨਾਂ ਨੂੰ ਇੱਕ ਮਾਪਿਆਂ ਦੀ ਤਰ੍ਹਾਂ ਵੀ ਕੰਮ ਕਰਨਾ ਪੈਂਦਾ, ਦੋਸਤਾਂ ਦੀ ਤਰ੍ਹਾਂ ਵੀ।
ਉਹਨਾਂ ਨੂੰ ਗਾਈਡ ਕਰੋ ਬੱਚਿਆਂ ਨੂੰ, ਕੀ ਨੁਕਸਾਨ ਨੇ, ਕੀ ਫਾਇਦੇ ਨੇ, ਹੈ ਨਾ?
ਜੀ।
ਉਹਨਾਂ ਨੂੰ ਸਿਰਫ ਇਹ ਕਹਿ ਦੇਣਾ ਕਿ ਨਹੀਂ, ਤੂੰ ਏਦਾਂ ਨਹੀਂ ਕਰਨਾ, ਇਹ ਗਲਤ ਹੈ ਜਾਂ ਇਹ ਸਹੀ ਨਹੀਂ ਹੈ, ਤਾਂ ਉਹਨਾਂ ਨੂੰ ਇਹ ਦੱਸੋ ਕਿ ਸਹੀ ਕੀ ਕਰ ਸਕਦੇ ਨੇ ਉਹ, ਉਹ ਆਪਸ਼ਨਸ ਵੀ ਦਿਓ ਬੱਚਿਆਂ ਨੂੰ।
ਜੀ। ਜੀ।
ਹਾਂਜੀ।
ਅੱਛਾ, ਆਖਰ ਦੇ ਵਿੱਚ ਥੋੜੇ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ? ਇਸ ਇਸ ਵਿਚਾਰ ਚਰਚਾ ਨੂੰ ਆਪਾਂ ਜੇ ਕਹੋ ਸੰਪੂਰਨ ਕਰੀਏ, ਇਕੱਠੀ ਕਰੀਏ ਤਾਂ ਕੀ ਕਹਿਣਾ ਚਾਹੋਗੇ?
ਹਮ ਅ ਖੁੱਲ੍ਹ ਕੇ ਗੱਲ ਕਰੋ। ਆਪਣੇ ਅੰਦਰ ਹੀ ਮਤਲਬ ਨਾ ਕੱਢੇ ਜਾਣ, ਅਜ਼ੰਪਸ਼ਨਸ ਨਾ ਕਰੀਆਂ ਜਾਣ, ਰਿਸ਼ਤਿਆਂ ਨੂੰ ਬਚਾਉਣ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਆਪਣੇ ਪਾਰਟਨਰ ਨੂੰ ਸਾਨੂੰ ਸਮਝਣਾ ਪੈਂਦਾ ਹੈ, ਹੈ ਨਾ? ਆਪਣੀ ਗੱਲ ਬਹੁਤ ਧਿਆਨ ਨਾਲ ਕਹਿਣੀ, ਸਮਝ ਨਾਲ ਕਹਿਣੀ, ਗੁੱਸੇ ਨਾਲ ਨਹੀਂ, ਡਰ ਕੇ ਨਹੀਂ, ਇੱਕ ਕੌਨਫੀਡੈਂਸ ਦੇ ਨਾਲ ਆਪਣੀ ਗੱਲ ਕਹਿਣੀ ਤੇ ਦੂਸਰੇ ਦੀ ਸੁਣਨੀ, ਫਿਰ ਕੋਈ ਡਿਸੀਜਨ ਲੈਣਾ ਜਿਹੜਾ ਸਾਡੀ ਫੈਮਿਲੀ ਜਾਂ ਸਾਡੇ ਦੋਨਾਂ ਦੇ ਰਿਸ਼ਤੇ ਦੇ ਲਈ ਜ਼ਰੂਰੀ ਹੈ, ਉਹ ਬਹੁਤ ਇੰਪੋਰਟੈਂਟ ਹੈ। ਆਪਣੇ ਸ਼ਬਦਾਂ ਤੇ ਧਿਆਨ ਰੱਖਣਾ, ਆਪਣੀ ਟੋਨ ਦਾ ਧਿਆਨ ਰੱਖਣਾ, ਰਿਸਪੈਕਟ ਕਰਨਾ ਕਿ ਮੇਰਾ ਪਾਰਟਨਰ ਅਲੱਗ ਸੋਚ ਵਾਲਾ ਹੋ ਸਕਦਾ ਹੈ, ਇੱਕ ਕੰਮ ਨੂੰ ਲੈ ਕੇ ਉਹਦਾ ਦ੍ਰਿਸ਼ਟੀਕੋਣ, ਉਹਦਾ ਪਰਸਪੈਕਟਿਵ ਮੇਰੇ ਤੋਂ ਅਲੱਗ ਹੋ ਸਕਦਾ ਹੈ, ਜ਼ਰੂਰੀ ਨਹੀਂ ਕਿ ਉਹ ਗਲਤ ਹੈ ਜਾਂ ਮੈਂ ਸਹੀ ਹਾਂ, ਹੈ ਨਾ?
ਬਿਲਕੁਲ ਬਿਲਕੁਲ। ਹੂੰ ਹੂੰ।
ਸੋ ਇਹ ਬਹੁਤ ਜ਼ਰੂਰੀ ਚੀਜ਼ਾਂ ਨੇ। ਤੇ ਜਦੋਂ ਕਦੇ ਕੋਈ ਸਾਡੀ ਝੜਪ ਹੁੰਦੀ ਹੈ, ਆਪਸ ਦੇ ਵਿੱਚ ਕੋਈ ਲੜਾਈ ਹੁੰਦੀ ਹੈ, ਉਹਨੂੰ ਰਿਜ਼ੋਲਵ ਕਰਨ ਦੇ ਲਈ ਪਹਿਲਾਂ ਇੱਕ ਮੈਟਰ ਤੇ ਗੱਲ ਕਰੋ, ਪੁਰਾਣੀਆਂ ਗੱਲਾਂ ਨੂੰ ਵਿੱਚ ਨਾ ਲੈ ਕੇ ਆਓ, ਫਿਰ ਹੀ ਅਸੀਂ ਉਹਦਾ ਕੋਈ ਸੋਲਿਊਸ਼ਨ ਕੱਢ ਪਾਵਾਂਗੇ।
ਜੀ ਜੀ। ਜੀ, ਬਹੁਤ ਸ਼ੁਕਰੀਆ। ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਅਗਲੀ ਵਾਰ ਫੇਰ ਜਲਦੀ ਕਿਸੇ ਅਹਿਮ ਮੁੱਦੇ ਜਿਹੜੇ ਮਾਨਸਿਕਤਾ ਨਾਲ ਜੁੜੇ ਹੋਏ ਆ ਸਾਡੀ ਨਾਲ, ਜਿਹੜੇ ਗੱਲਾਂ ਬਾਤਾਂ ਨਾਲ ਠੀਕ ਕੀਤੇ ਜਾ ਸਕਦੇ ਆ, ਰਿਸ਼ਤਿਆਂ 'ਚ ਮਹਿਕ ਹੈ ਜਿਹੜੀ ਉਹ ਕਾਇਮ ਰੱਖੀ ਜਾ ਸਕਦੀ ਹੈ, ਉੱਤੇ ਚਰਚਾ ਕਰਾਂਗੇ। ਟਾਈਮ ਦੇਣ ਲਈ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।